ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਸੰਗੂ ਧੌਣ, ਜ਼ਿਲ੍ਹਾ ਤੇ ਤਹਿਸੀਲ ਦੋਸਤੋ ਮੁਕਤਸਰ ਸਾਹਿਬ ਪੈ ਜਾਂਦਾ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤਿੰਨ ਨਗ ਵਿਖਾਉਣੇ ਆ। ਇੱਕ ਦੋਸਤੋ ਵੱਛੀ ਆ ਖੀਰੀ ਤੇ ਇੱਕ ਦੋਸਤੋ ਗਾਂ HF, ਇਹਦੇ ਬਾਰੇ ਵੀ ਜਾਣਕਾਰੀ ਲਵਾਂਗੇ ਤੇ ਇੱਕ ਦੋਸਤੋ ਬਾਈ ਕੋਲੇ ਦੂਜੇ ਪਾਸੇ ਖੜੀ ਆ ਮੱਝ ਆ, ਉਹਦੇ ਬਾਰੇ ਵੀ ਜਾਣਕਾਰੀ ਦੋਸਤੋ ਪ੍ਰੋਪਰ ਸਾਰੀ ਆਪਾਂ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਆਓ ਲੈਂਦੇ ਆ ਜਾਣਕਾਰੀ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਆਓ ਬਾਈ ਜੀ। ਬਾਈ ਜੀ, ਸਤਿ ਸ਼੍ਰੀ ਅਕਾਲ।
ਬਾਈ ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਬਾਈ ਜੀ?
ਵਧੀਆ ਬਾਈ।
ਠੀਕ ਆ। ਤੇ ਨਾਂ ਦੱਸਿਓ ਬਾਈ ਜੀ।
ਨਾਂ ਤਰਨਾਮ ਸਿੰਘ, ਪਿੰਡ ਸੰਗੂ ਤੋਂ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।
ਠੀਕ ਆ। ਇੱਕ ਵਾਰੀ ਨੰਬਰ ਵੀ ਦੱਸ ਦਿਓ ਭਰਾ ਜੀ।
90412 26980।
ਠੀਕ ਆ। ਅੱਜ ਕਿੰਨੇ ਨਗ ਵਿਕਾਊ ਆ ਬਾਈ ਜੀ?
ਤਿੰਨ ਨਗ ਵਿਕਾਊ ਬਾਈ।
ਠੀਕ ਆ। ਬਾਈ, ਜਿਹੜੀ HF ਗਾਂ ਕੋਲੇ ਖੜੇ ਆ, ਕਿੰਨਵਾਂ ਸੂਆ ਸੂਈ ਆ ਇਹ?
ਇਹ ਦੂਜਾ ਸੂਆ ਸੂਈ ਹੈ।
ਦੂਜਾ ਸੂਆ ਸੂਈ ਆ। ਕਿੰਨੇ ਟਾਈਮ ਹੋ ਗਿਆ ਬਾਈ ਇਹਨੂੰ ਸੂਈ ਨੂੰ?
1 ਮਹੀਨਾ ਤੇ 20 ਦਿਨ ਹੋ ਗਏ ਅੱਜ।
ਠੀਕ ਆ, 1 ਮਹੀਨਾ ਤੇ 20 ਦਿਨ।
ਹਾਂਜੀ।
ਠੀਕ ਆ, ਡੇਢ ਮਹੀਨੇ ਦੇ ਲਗਭਗ।
ਹਾਂਜੀ।
ਤੇ ਕਿੰਨਾ ਦੁੱਧ ਤਿਆਰ ਆ ਬਾਈ?
16 ਲੀਟਰ ਦੁੱਧ ਤਿਆਰ ਹੈ ਜੀ, ਚੋ ਕੇ ਲਿਜਾ ਸਕਦੇ।
16 ਲੀਟਰ ਇਸ ਵਕਤ ਦੁੱਧ ਤਿਆਰ ਆ, ਕੋਈ ਚੋ ਕੇ ਲੈ ਜਾ ਸਕਦਾ।
ਹਾਂਜੀ।
ਦੋ ਟਾਈਮ ਚੋ ਲੇ ਭਾਵੇਂ ਦੀ।
ਹਾਂਜੀ, ਆਪਣੇ ਚਾਰ ਟਾਈਮ ਚੋ ਲੇ।
ਲਓ ਵੀ ਸੱਜਣੋ, ਭਾਵੇਂ ਚਾਰ ਟਾਈਮ ਚੋ ਲਿਓ, ਤਸੱਲੀ ਤੁਸੀਂ ਕਰਨੀ ਆ। ਤੇ ਬੱਚਾ ਕੀ ਆ ਬਾਈ ਇਹਦੇ ਮਗਰ?
ਬੱਚਾ ਵੱਛੀ ਸੀਗੀ, ਚੱਲ ਗਈ।
ਅੱਛਾ, ਵੱਛੀ ਸੀਗੀ।
ਹਾਂਜੀ।
ਉਹ ਐਕਸਪਾਇਰ ਹੋ ਗਈ।
ਹਾਂਜੀ।
ਠੀਕ ਆ। ਲਓ ਵੀ ਸੱਜਣੋ, ਸੋਹਣੇ ਕੱਦ ਕਾਠ ਵਾਲੀ HF ਵਹਿੜ ਆ, ਦੂਜਾ ਸੂਆ ਸੂਈ ਆ। ਹੀਟ ਵਗੈਰਾ 'ਚ ਨਹੀਂ ਆਈ ਬਾਈ?
ਨਹੀਂ ਨਹੀਂ ਬਾਈ, ਹਜੇ।
ਠੀਕ ਆ। ਸੋਹਣੀ ਫੇਸ ਬਿਊਟੀ ਆ, ਦੇਖ ਸਕਦੇ ਆ। ਬਿਲਕੁਲ ਦੋਸਤੋ ਪਿਓਰ HF, ਚੰਗੀ ਦੋਸਤੋ ਬੋਦੀ ਵਾਲੀ ਵਹਿੜ ਆ, ਵੇਖ ਸਕਦੇ ਆ। ਵੇਲ ਵੂਲ ਚੰਗੀ ਹੈ ਦੋਸਤੋ। ਹਵਾਨੇ ਦੀ ਜੱਜਮੈਂਟ ਤੁਹਾਨੂੰ ਕਰਵਾ ਦਿੰਨੇ ਆ ਨੇੜੇ ਹੋ ਕੇ। ਕੱਦ ਕਾਠ ਦੋਸਤੋ ਸੋਹਣਾ। ਲਓ ਵੀ ਸੱਜਣੋ, ਹਵਾਨੇ ਦੀ ਨਿਗਾਹ ਮਾਰ ਲਓ, ਸੋਹਣਾ ਥਣ ਲੱਗਿਆ ਦੋਸਤੋ। ਬਾਕੀ ਮਿਲਕ ਵੇਨ ਚੰਗੀ ਹੈ ਦੋਸਤੋ। ਡੇਢ ਮਹੀਨੇ ਦੀ ਸੂਈ ਹੈ ਦੋਸਤੋ। 16 ਲੀਟਰ ਬਾਈਆਂ ਦਾ ਦੁੱਧ ਦੋਸਤੋ ਇਸ ਵਕਤ ਤਿਆਰ ਆ। ਕੋਈ ਦੋਸਤੋ ਭਰਾ ਭਾਵੇਂ ਦੋ ਟਾਈਮ ਚੋ ਲੇ, ਚਾਰ ਟਾਈਮ ਤੋਂ ਚੋ ਲੇ, ਤਸੱਲੀ ਤੁਸੀਂ ਕਰਨੀ ਆ। ਹਵਾਨੇ ਦੀ ਜੱਜਮੈਂਟ ਦੋਸਤੋ ਤੁਹਾਨੂੰ ਦੋਨੇ ਪਾਸੇ ਤੋਂ ਕਰਵਾ ਦਿੰਨੇ ਆ। ਸੋਹਣਾ ਹਵਾਨਾ ਦੋਸਤੋ, ਕੋਈ ਫੋੜ ਛਾਂਗ ਨਹੀਂ, ਕੋਈ ਟੁੱਟਵਾਂ ਹਵਾਨਾ ਨਹੀਂ, ਸੋਹਣੇ ਕੱਦ ਕਾਠ ਵਾਲੀ ਹੈ ਦੋਸਤੋ। ਦੂਜੀ ਸਾਈਡ ਤੋਂ ਵੀ ਦੋਸਤੋ ਹਵਾਨੇ ਦੀ ਜੱਜਮੈਂਟ ਲਾ ਲਿਓ ਜੀ। ਸਾਫ ਸੁਥਰਾ ਹਵਾਨਾ ਦੋਸਤੋ, ਮਿਲਕ ਵੇਨ ਇੱਧਰ ਵੀ ਚੰਗੀ ਆ। ਬਾਕੀ ਦੋਸਤੋ ਤੁਹਾਨੂੰ ਤੋਰ ਕੇ ਵਿਖਾ ਦਿੰਨੇ ਆ, ਦੇਖ ਸਕਦੇ ਆ। ਤੋਰ ਕੇ ਬਈ।
ਹਾਂਜੀ।
ਲਓ ਵੀ ਸੱਜਣੋ, ਸੋਹਣਾ ਹਵਾਨਾ, ਸੋਹਣੇ ਕੱਦ ਕਾਠ ਵਾਲੀ ਆ। ਇੱਥੇ ਆਉਂਗੇ ਤਾਂ ਦੋਸਤੋ ਤੁਹਾਨੂੰ ਜ਼ਰੂਰ ਪਸੰਦ ਆਊ। ਥੋੜਾ ਜਿਹਾ ਦੋਸਤੋ ਗਰਮੀ ਦਾ ਕਰਕੇ ਪਸ਼ੂ ਫਿੱਕੇ ਦੀਂਹਦੇ ਆ ਵੀ ਗਰਮੀ ਇਦੂੰ ਪਹਿਲਾਂ ਦੋਸਤੋ ਜ਼ਿਆਦੇ ਪਈ ਆ। ਫੁੱਲ ਗਰਮੀ ਦੇ ਵਿੱਚ ਦੋਸਤੋ ਇਹ ਸੂਈ ਸੀ, ਵੇਖ ਸਕਦੇ ਸੋਹਣਾ ਹਵਾਨਾ ਦੋਸਤੋ, ਸੇਮ ਸਾਈਜ਼ ਦੇ ਵਿੱਚ ਥਣ ਆ ਦੋਸਤੋ। ਤੇ ਸ਼ਾਮ ਦਾ ਵੇਲਾ ਦੋਸਤੋ, ਤਕਰੀਬਨ ਲਗਭਗ ਚਵਾਈ ਦਾ ਹੀ ਵੇਲਾ ਦੋਸਤੋ, ਵੇਖ ਸਕਦੇ ਆ।
ਡੱਬੇ ਰੰਗ ਦੇ ਵਿੱਚ ਆ ਦੋਸਤੋ, ਬਹੁਤ ਡਿਮਾਂਡ ਰਹਿੰਦੀ ਹੈ ਦੋਸਤੋ ਇਸ ਰੰਗ ਦੀ ਤੇ ਸੋਹਣੇ ਕੱਦ ਕਾਠ ਵਾਲੀ ਹੈ ਦੋਸਤੋ। ਇਸ ਤੋਂ ਅੱਗੇ ਦੋਸਤੋ ਤੀਜੇ ਸੂਏ ਲਈ ਇਹਨੇ ਗੱਭਣ ਹੋਣਾ, ਇਹ ਨਹੀਂ ਪਤਾ ਵੀ ਅੱਜ ਸਵੇਰ 'ਚ ਹੀਟ 'ਚ ਆ ਜੇ। ਡੇਢ ਦੋ ਮਹੀਨਾ ਦੋਸਤੋ, ਡੇਢ ਦੇ ਲਗਭਗ ਬਾਈਆਂ ਦਾ ਸੂਈ ਹੈ। ਤੇ ਮੁੱਲ ਕੀ ਕਰਨਾ ਭਰਾ ਇਹਦਾ?
ਮੁੱਲ 65,000 ਰੁਪਏ।
ਮੁੱਲ 65,000, ਮਾਨਤਾਨ ਹੋ ਜੂ ਬਾਈ?
ਮਾਨਤਾਨ ਪੂਰਾ ਹੋ ਜੂ।
ਠੀਕ ਆ। ਲਓ ਵੀ ਸੱਜਣੋ, ਮਾਨਤਾਨ ਬਾਈਆਂ ਦਾ ਪੂਰਾ ਹੀ ਹੋ ਜੂਗਾ। ਵੈਸੇ ਪੀਕ ਲੈਵਲ ਤੇ ਕਿੰਨਾ ਕੁ ਦੁੱਧ ਕੱਢਤਾ ਸੀ ਬਾਈ ਨੇ?
25-26 ਕਿਲੋ ਦੁੱਧ ਸੀਗੇ।
25-26 ਕਿਲੋ। ਲਓ ਵੀ ਸੱਜਣੋ, ਬਾਈਆਂ ਦਾ ਤੂੜੀ ਦਾਣੇ ਤੇ ਹੈ ਦੋਸਤੋ। ਜੇ ਕੋਈ ਵੀਰ ਚੰਗੀ ਸਾਂਭਦਾ ਤਾਂ ਦੋਸਤੋ ਤੁਹਾਨੂੰ ਪਤਾ ਹੀ ਹੈ ਵੀ ਚੰਗੀ ਜਾਤ ਕੁਆਲਿਟੀ ਵਾਲੀ ਦੋਸਤੋ ਵਹਿੜ ਆ, ਸੋਹਣਾ ਦੁੱਧ ਪਿਆ ਜੀ ਦੋਸਤੋ। ਇਸ ਤੋਂ ਅੱਗੇ ਠੰਡ ਹੀ ਆਉਣੀ ਹੈ, ਵੇਖ ਸਕਦੇ ਆ ਬਾਈ ਦਾ ਤੂੜੀ ਦਾਣੀ ਤੇ ਕੰਮ ਚੱਲਦਾ। ਤੇ ਜਿਹੜਾ ਵੀਰ ਦੋਸਤੋ ਚੰਗੀ ਸਾਂਭਦਾ ਤਾਂ ਉਮੀਦ ਆ ਵੀ ਦੋਸਤੋ 20 ਲੀਟਰ ਨੂੰ ਵੀ ਇਹ ਹੱਥ ਮਾਰ ਸਕਦੀ, ਇਦੋਂ ਅੱਗੇ ਠੰਡ ਆ ਜਾਣੀ ਆ। ਇਸ ਤੋਂ ਅੱਗੇ ਦੋਸਤੋ ਇਸੇ ਗਾਂ ਦੀ ਇੱਕ ਵੱਛੀ ਆ ਮਗਰਲੇ ਸੂਏ ਦੀ, ਉਹ ਵੀ ਤੁਹਾਨੂੰ ਵਿਖਾ ਦਿੰਨੇ ਆ। ਬਾਈ ਇਹਦੀ ਕਿੰਨੀ ਉਮਰ ਹੋ ਗਈ ਲਗਭਗ ਵੱਛੀ ਦੀ?
ਇਹ ਸਾਲ ਕੁ ਦੀ ਉਮਰ ਹੋ ਗਈ।
ਅੱਛਾ, ਸਾਲ ਕੁ ਦੀ ਹੋ ਗਈ, ਠੀਕ ਆ। ਤੇ ਮੂੰਹੋਂ ਖੀਰੀ ਆ ਹੈ?
ਮੂੰਹ ਖੀਰੀ ਹੈ।
ਠੀਕ ਆ। ਇਹਦਾ ਸੀਮਨ ਵਗੈਰਾ ਦਾ ਪਤਾ ਹੈ ਵੀ ਕਿਹੜੇ ਸੀਮਨ ਦੀ?
ਸੀਮਨ ਚੰਗਾ ਹੀ ਭਰਾਇਆ ਵੀ, ਐ ਨਹੀਂ ਪਤਾ ਕਿਹੜੀ।
ਨਹੀਂ, ਇਹਦੇ ਵੀ ਲੱਗਿਆ ਹੁਣ ਅੱਗੇ?
ਹਾਂ, ਇਹਦੇ ਸੀਮਨ ਲੱਗਿਆ ਜੀ।
ਇਹਦੇ ਲੱਗਿਆ ਤੇ ਇਹ ਆਪ ਕਿਹੜੇ ਦੀ ਐ ਵੀ ਨਹੀਂ ਐ ਪਤਾ?
ਨਹੀਂ, ਐ ਨਹੀਂ ਪਤਾ ਜੀ।
ਠੀਕ ਆ।
ਇਹਦੇ ਇੰਪੋਰਟਡ ਸੀਮਨ ਲੱਗਿਆ ਜੀ ਵੱਛੀ ਵਾਲਾ।
ਅੱਛਾ, ਇਹਦੇ ਇੰਪੋਰਟਡ ਸੀਮਨ ਲੱਗਿਆ ਦੋਸਤੋ, ਬਾਈਆਂ ਦਾ ਸੈਕਸਡ ਸੀਮਨ ਲੱਗਿਆ ਤੇ ਸਰਕਾਰੀ ਹਸਪਤਾਲ ਦੇ ਵਿੱਚੋਂ ਲੱਗਿਆ ਬਾਈ ਦੱਸਦਾ। ਬਾਕੀ ਕਿੰਨਾ ਕੁ ਟਾਈਮ ਹੋ ਗਿਆ ਬਾਈ ਸੀਮਨ ਲੱਗੇ ਨੂੰ?
ਇਹ ਪਿਛਲੇ ਮਹੀਨੇ 18 ਤਰੀਕ ਦਾ ਜੀ।
ਪਿਛਲੇ ਮਹੀਨੇ ਦੀ 18 ਅਗਸਤ ਦਾ, ਠੀਕ ਆ।
18 ਅਗਸਤ ਦਾ ਟੀਕਾ ਲੱਗਿਆ ਜੀ।
ਲਓ ਵੀ ਸੱਜਣੋ, 18 ਅਗਸਤ ਦਾ ਬਾਈਆਂ ਦਾ ਸੀਮਨ ਦੋਸਤੋ ਲੱਗਿਆ ਤੇ ਸੋਹਣੇ ਕੱਦ ਕਾਠ ਵਾਲੀ ਦੋਸਤੋ ਵੱਛੀ ਆ। ਸਾਲ ਦੇ ਲਗਭਗ ਦੋਸਤੋ ਉਮਰ ਆ, ਵੇਖ ਸਕਦੇ ਆ। ਵੇਲ ਵੂਲ ਦੋਸਤੋ ਚੰਗੀ ਕਰ ਜਾਣੀ ਆ, ਹਜੇ ਖੀਰੀ ਆ ਦੋਸਤੋ ਵੈੜ। ਤੇ ਥਣ ਹਵਾਨਾ ਦੋਸਤੋ ਤੁਹਾਨੂੰ ਇਹਦਾ ਵੀ ਵਿਖਾ ਦਿੰਦੇ ਆ, ਝੋਲੀ ਝੋਲੀ ਦੋਸਤੋ ਚੰਗੀ ਆ ਜੀ।
ਚਾਰ ਹੀ ਥਣ
ਵੇਖ ਸਕਦੇ ਆ ਦੋਸਤੋ, ਚਾਰ ਹੀ ਥਣ ਆ, ਕੋਈ ਫੋਟ ਛਾਂਗ ਨਹੀਂ। ਤੇ ਬਾਕੀ ਦੋਸਤੋ ਤੁਹਾਨੂੰ ਫੇਸ ਬਿਊਟੀ ਵਿਖਾ ਦਿੰਨੇ ਆ। ਸੋਹਣੇ ਰੰਗ ਬਾਜ ਵਹਿੜ ਆ ਦੋਸਤੋ, ਵੇਖ ਸਕਦੇ ਆ। ਬਿਲਕੁਲ ਨਿੱਕਾ ਕੰਨ ਆ ਦੋਸਤੋ, ਬੋਦੀ ਵਾਲੀ ਵਹਿੜ ਆ, ਚੰਗੀ ਜਾਤ ਕੁਆਲਿਟੀ ਵਾਲੀ ਵਹਿੜ ਆ ਦੋਸਤੋ। ਮੁੱਲ ਇਹਦਾ ਵੀ ਬਾਈ ਤੋਂ ਪੁੱਛ ਲਾਂਗੇ, ਪਹਿਲਾਂ ਤੋਰ ਕੇ ਦੋਸਤੋ ਤੁਹਾਨੂੰ ਇਹ ਵੀ ਵਿਖਾ ਦਿੰਨੇ ਆ। ਬਹੁਤ ਜ਼ਿਆਦਾ ਚੰਗੀ ਵਹਿੜ ਆ ਦੋਸਤੋ, ਜਿਹੜਾ ਕੋਈ ਵੀਰ ਸਾਂਭਣ ਵਾਸਤੇ ਜਾਂਦਾ ਦੋਸਤੋ, ਚੰਗੇ ਰੁਪਈਏ ਦੋਸਤੋ, ਗਾਂ ਗੱਭਣ ਹੋ ਗਈ ਤਾਂ ਚੰਗੇ ਰੁਪਈਏ ਵਟਾ ਜਾਣੇ ਆ। ਉਮੀਦ ਆ ਵੀ ਹੋ ਸਕਦਾ ਵੀ ਇਹ ਰਹਿ ਹੀ ਜਾਵੇ, ਇਦੂੰ ਅੱਗੇ ਦੋਸਤੋ ਠੰਡ ਹੀ ਆਉਣੀ ਆ। ਇਸ ਰੁੱਤ ਦੇ ਵਿੱਚ ਦੋਸਤੋ ਤਕਰੀਬਨ ਜਿਹੜਾ ਪਸ਼ੂ ਹੀਟ ਦੇ ਵਿੱਚ ਆਉਂਦਾ ਤਕਰੀਬਨ ਰਹਿ ਹੀ ਜਾਂਦਾ। ਲੈ ਚੱਲ ਬਈ। ਬਾਕੀ ਕੱਦ ਕਾਠ ਸੋਹਣਾ ਦੋਸਤੋ, ਹਜੇ ਇਹਨੇ ਖੀਰੀ ਆ। ਇਸ ਤੋਂ ਅੱਗੇ ਤੁਹਾਨੂੰ ਪਤਾ ਵੀ ਇਹਦੀ ਉਮਰ ਵਧਣ ਦੀ ਆ ਦੋਸਤੋ।
ਇਸੇ ਘਰ ਦੇ ਵਿੱਚੋਂ ਦੋਸਤੋ ਆਪਾਂ ਦੂਜੇ ਪਾਸੇ ਜਿਹੜੇ ਪਾਸੇ ਮੱਝ ਖੜੀ ਆ, ਬਾਈ ਦੀ ਇੱਕ ਬਹੁਤ ਸੋਹਣੀ ਮੱਝ ਦੀ ਵੀਡੀਓ ਕਵਰ ਕੀਤੀ ਸੀ ਦੋਸਤੋ। ਬਾਈ ਕਹਿੰਦਾ ਚੰਗੇ ਦੋਸਤੋ ਮੁੱਲ ਤੇ ਆਪਾਂ ਸੇਲ ਕੀਤੀ ਹੈ। ਵੈਸੇ ਬਾਈ ਦਾ ਦੋਸਤੋ ਵਪਾਰ ਦਾ ਕੰਮ ਹੈ। ਇਹ ਦੋਸਤੋ ਬਾਈ ਦੇ ਆਪਦੇ ਘਰ ਵਾਲੇ ਪਾਸੇ ਜਿਹੜੀਆਂ ਪਰਮਾਨੈਂਟ ਦੋਸਤੋ ਗਾਵਾਂ ਰੱਖੀਆਂ, ਉਹਨਾਂ ਦੇ ਵਿੱਚੋਂ ਬਾਈ ਨੇ ਦੋ ਸੇਲ ਕਰਨੀਆਂ ਸੀ। ਹੁਣ ਦੋਸਤੋ ਤੁਹਾਨੂੰ ਮੱਝ ਵਿਖਾਵਾਂਗੇ ਜਿਹੜੇ ਪਾਸੇ ਬਾਈ ਨੇ ਸੇਲ ਪਰਚੇਜ ਦਾ ਕੰਮ ਰੱਖਿਆ ਹੋਇਆ। ਇਹਦਾ ਰੇਟ ਕੀ ਕਰਨਾ ਬਾਈ?
ਇਹ ਰੇਟ ਬਾਈ 35,000 ਰੁਪਏ।
ਇਹਦਾ ਰੇਟ 35,000, ਮਾਨਤਾਨ ਹੋ ਜਾਊਗਾ।
ਮਾਨਤਾਨ ਹੋ
ਇਹਦਾ ਰੇਟ ਦੋਸਤੋ 35,000 ਆ। ਜਿਸ ਕਿਸੇ ਵੀਰ ਦੇ ਦੋਸਤੋ ਪਸੰਦ ਹੋਵੇ, ਦੋਵਾਂ ਨਗਾਂ ਦੇ ਵਿੱਚੋਂ ਦੋਸਤੋ ਕੋਈ ਵੀ ਨਗ ਪਸੰਦ ਹੋਵੇ, ਨੰਬਰ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਓ ਜੀ। ਇਸ ਤੋਂ ਅੱਗੇ ਦੋਸਤੋ ਵਿਖਾਉਣੇ ਆ ਮੱਝ ਤੁਹਾਨੂੰ। ਲਓ ਵੀ ਸੱਜਣੋ, ਦੂਜੇ ਪਾਸੇ ਆਪਾਂ ਆ ਗਏ ਆ ਤੇ ਮੱਝ ਦੋਸਤੋ ਬਾਈ ਕੋਲੇ ਇਹ ਆ, ਤੇ ਇਹਦੇ ਬਾਰੇ ਵੀ ਜੋ ਦੋਸਤੋ ਜਾਣਕਾਰੀ ਬਾਈ ਤੋਂ ਲੈਣੇ ਆ। ਆਇਓ ਬਾਈ। ਹਾਂਜੀ ਬਾਈ, ਇਹ ਕਿੰਨਵਾਂ ਸੂਆ ਸੂੰਦੀ?
ਇਹ ਦੂਜਾ ਸੂਆ ਸੂੰਦੀ।
ਦੂਜਾ ਸੂਆ ਸੂੰਦੀ ਆ, ਠੀਕ ਆ। ਤੇ ਪਹਿਲੇ ਸੂਏ ਦਾ ਕੋਈ ਦੁੱਧ ਰਿਕਾਰਡ ਬਾਈ ਦੱਸਿਆ ਹੋਵੇ ਮਾਲਕਾਂ ਨੇ?
ਬਾਈ ਆਪਾਂ ਤਾਂ ਲਿਆਂਦੀ ਆ 11-12 ਕਿਲੋ ਦੱਸਿਆ ਜੀ।
11-12 ਲੀਟਰ ਦੱਸਿਆ, ਠੀਕ ਹੈ। ਕਿੰਨੇ ਕੁ ਦਿਨ ਲੈ ਜੂਗੀ ਬਾਈ?
ਦਿਨ ਤਾਂ 4-5 ਦਿਨ ਲੈ ਜੂ ਬਾਈ।
ਠੀਕ ਹੈ, 4-5 ਦਿਨ ਲੈ ਜੂ।
ਆ ਕੋਈ ਇੱਕ ਦਿਨ ਉੱਤੇ ਗਾਂਹ ਹੋ ਸਕਦਾ।
ਠੀਕ ਆ। ਕੋਈ ਸੀਮਨ ਵਗੈਰਾ ਦਾ ਰਿਕਾਰਡ?
ਨਹੀਂ, ਇਹ ਚੰਗਾ ਸੀਮਨ ਭਰਾਇਆ ਮੋਹਰਾ ਦਾ, ਇਹ ਨਹੀਂ ਕਹਿ ਸਕਦੇ ਹੁਣ ਐਵੇਂ।
ਠੀਕ ਹੈ। ਲਓ ਵੀ ਸੱਜਣੋ, ਸੋਹਣੇ ਕੱਦ ਕਾਠ ਵਾਲੀ ਹੈ ਦੋਸਤੋ, ਮੋਹਰਾ ਕੈਟਾਗਰੀ ਦੇ ਵਿੱਚ ਪੈਂਦੀ ਆ। ਸੋਹਣਾ ਥਣ ਲੱਗਿਆ ਦੋਸਤੋ, ਵੇਖ ਸਕਦੇ ਆ। ਬਿਲਕੁਲ ਦੋਸਤੋ ਸਾਫ ਸੁਥਰਾ ਹਵਾਨਾ ਤੇ ਦੋਸਤੋ ਉੱਚੇ ਲੰਮੇ ਕੱਦ ਦੇ ਵਿੱਚ ਆ। ਹਵਾਨੇ ਦੀ ਜੱਜਮੈਂਟ ਦੋਸਤੋ ਤੁਹਾਨੂੰ ਦੋਵੇਂ ਪਾਸਿਆਂ ਤੋਂ ਕਰਵਾ ਦਿੰਨੇ ਆ। ਸੋਹਣਾ ਦੋਸਤੋ ਮੁੱਠੀ ਚਵਾਈ ਵਾਲਾ ਥਣ ਲੱਗਿਆ ਹੋਇਆ, ਵੇਖ ਸਕਦੇ ਆ, ਬਿਲਕੁਲ ਸਾਫ ਸੁਥਰਾ ਦੋਸਤੋ ਸੋਹਣਾ ਥਣ ਲੱਗਿਆ। ਬਾਕੀ ਦੋਸਤੋ ਸੀਲ ਠੰਡੀ ਬਹੁਤ ਆ, ਵੇਖ ਸਕਦੇ ਆ। ਗੈਪ ਦੇ ਉੱਤੇ ਥਣ ਲੱਗਿਆ ਦੋਸਤੋ, ਸੋਹਣਾ ਮੁੱਠੀ ਚਵਾਈ ਵਾਲਾ ਹਵਾਨਾ ਦੋਸਤੋ ਬਹੁਤ ਸੋਹਣਾ ਤਿਆਰ ਕੀਤਾ ਹੋਇਆ, ਬਿਲਕੁਲ ਕੁੰਡਾ ਸਿੰਗ ਆ ਦੋਸਤੋ। ਵੇਖ ਸਕਦੇ ਆ ਦੋਸਤੋ, ਦੋਵੇਂ ਪਾਸਿਆਂ ਤੋਂ ਤੁਹਾਨੂੰ ਹਵਾਨੇ ਦੀ ਜਿਹੜੀ ਜੱਜਮੈਂਟ ਆ ਦੋਸਤੋ ਕਰਵਾਤੀ। ਬਹੁਤ ਸੋਹਣਾ ਥਣ ਲੱਗਿਆ ਦੋਸਤੋ, ਚਾਰੇ ਥਣ ਅਗਲੇ ਨਾਲ ਅਗਲਾ ਸੇਮ ਸਾਈਜ਼ ਆ, ਮਗਰਲੇ ਨਾਲ ਮਗਰਲਾ ਦੋਸਤੋ ਸੇਮ ਸਾਈਜ਼ ਆ ਤੇ ਸੋਹਣੇ ਕੱਦ ਕਾਠ ਵਾਲੀ ਆ ਦੋਸਤੋ। ਤੋਰ ਕੇ ਬਾਕੀ ਦੋਸਤੋ ਤੁਹਾਨੂੰ ਵਿਖਾ ਦਿੰਨੇ ਆ। ਲੈ ਬਈ ਖੋਲ ਲਈ ਕਰਾਂ। ਬਾਕੀ ਦੋਸਤੋ ਸੀਲ ਠੰਡੀ ਦੀ ਗੱਲ ਕਰੀਏ, ਸੀਲ ਠੰਡੀ ਬਹੁਤ ਆ ਬਾਈਆਂ ਦਾ, ਜਿਵੇਂ ਮਰਜ਼ੀ ਦੋਸਤੋ ਕੋਈ ਥੱਲੇ ਬਹਿ ਜੇ, ਨਾਲੇ ਹਜੇ ਗੱਭਣ ਮੱਝ ਆ, ਨਹੀਂ ਤਾਂ ਦੋਸਤੋ ਛੇਤੀ ਪਸ਼ੂ ਨੇੜੇ ਨਹੀਂ ਲੱਗਣ ਦਿੰਦਾ। ਬਾਕੀ ਦੋਸਤੋ ਇਹ ਬਾਈ ਦੀ ਮੱਝ ਆ ਦੋਸਤੋ, ਪਹਿਲਾਂ ਵੀ ਆਪਾਂ ਇਸੇ ਘਰ ਦੇ ਵਿੱਚੋਂ ਦੋਸਤੋ ਤੁਸੀਂ ਸ਼ਾਇਦ ਵੀਡੀਓ ਵੇਖੀ ਹੋਵੇ, ਕਵਰ ਕੀਤੀ ਸੀ ਤੇ ਚੰਗੇ ਮੁੱਲ ਤੇ ਬਾਈ ਨੇ ਸੇਲ ਕੀਤੀ ਹੈ। ਚੰਗਾ ਪਸ਼ੂ ਲੈ ਕੇ ਆਉਂਦੇ ਆ ਸੇਲ ਪਰਚੇਜ ਵਾਸਤੇ। ਤੇ ਇਹਦਾ ਵੀ ਦੋਸਤੋ ਬਹੁਤ ਸੋਹਣਾ ਥਣ ਹਵਾਨਾ, ਜੱਜਮੈਂਟ ਤੁਸੀਂ ਕਰ ਲਿਓ, ਇਹ 5-4 ਦਿਨ ਬਾਈਆਂ ਦਾ ਸੂਣ ਦੇ ਵਿੱਚ ਲੈ ਜਾਣੇ। ਪਤਲੀ ਚਮੜੀ ਦੇ ਵਿੱਚ ਆ ਦੋਸਤੋ, ਵੇਖ ਸਕਦੇ ਆ। ਪੂਛ ਦੇ ਵਿੱਚ ਹੀ ਦੋਸਤੋ ਥੋੜੇ ਜਿਹੇ ਵਾਲ ਚਿੱਟੇ ਆ, ਬਾਕੀ ਦੋਸਤੋ ਸਾਰੀ ਜੈਡ ਬਲੈਕ ਆ। ਸਿੰਗ ਕੁਆਲਿਟੀ ਦੋਸਤੋ ਬਹੁਤ ਸੋਹਣੀ ਆ, ਬਿਲਕੁਲ ਕੁੰਡਾ ਸਿੰਗ ਆ ਦੋਸਤੋ।
ਲਓ ਵੀ ਸੱਜਣੋ, ਦੇਖ ਸਕਦੇ ਆ ਬਿਲਕੁਲ ਸੀਲ ਠੰਡੀ ਹੈ ਦੋਸਤੋ, ਜਿਵੇਂ ਮਰਜ਼ੀ ਦੋਸਤੋ ਕੋਈ ਹੱਥ ਮਾਰੀ ਜਾਵੇ, ਕੋਈ ਅਚਾ ਨਹੀਂ ਐਡੀ। ਬਾਕੀ ਦੋਸਤੋ ਹਜੇ ਗੱਭਣ ਹੀ ਆ। ਤੇ ਬਾਈ ਜੀ, ਇਹਦਾ ਕੀ ਮੁੱਲ ਕਰਾਂਗੇ?
ਇਹ ਮੁੱਲ 1,30,000, 1.25 ਲੱਖ ਦੀ ਦੂੰਗੀ।
ਠੀਕ ਆ, ਮੁੱਲ 1,30,000 ਤੇ 1.25 ਲੱਖ ਦੀ ਦੇ ਦਿਆਂਗੇ। ਠੀਕ ਆ। ਲਓ ਵੀ ਸੱਜਣੋ, 1.25 ਲੱਖ ਰੁਪਈਆ ਬਾਈਆਂ ਦਾ ਜਿਹੜਾ ਤੁਹਾਨੂੰ ਦੇਣ ਲੈਣ ਮੁੱਲ ਹੋ ਜਾਊਗਾ। ਤੇ ਬਾਕੀ ਦੋਸਤੋ ਕੋਈ ਵੀ ਰੇਟ ਫਿਕਸ ਨਹੀਂ ਹੁੰਦਾ, ਜਿੰਨੇ ਤੁਹਾਨੂੰ ਜਚੇ ਫੋਨ ਜ਼ਰੂਰ ਲਾਇਓ ਜੀ ਬਾਈ ਨੂੰ, ਨੰਬਰ ਸਕਰੀਨ ਤੇ ਚੱਲਦਾ। ਤੇ ਜਿਸ ਕਿਸੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਲਓ ਜੀ। ਤੇ ਮਿਲਦੇ ਹਾਂ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।